ਇਸੇ ਗੱਲ ਦਾ ਤੇ ਪੁਆੜਾ ਪਿਆ ਵਾ, ਨਾ ਲਵਲੀ ਨੇ ਫੋਨ ਕੀਤਾ, ਨਾ ਅਸੀਂ ਕੀਤਾ, ਅਸੀਂ ਤੇ ਗੁੱਸੇ ਦੇ ਮਾਰਿਆਂ ਨਹੀਂ ਕੀਤਾ। ਤੇ ਉਹਦੀ ਮਾਂ ਨੇ ਕਿਹੜਾ ਕਰ ਦਿੱਤਾ ਵੀ ਮੇਰੀ ਕੁੜੀ ਆ ਗਈ ਆ ਇੱਥੇ।
ਮੰਮੀ, ਵੱਧ ਘੱਟ ਬੋਲਣ ਦੀ ਤੇ ਕੋਈ ਲੋੜ ਹੀ ਨਹੀਂ ਹੈਗੀ ਸੀ। ਨਾ ਉਹਨਾਂ ਨੇ ਕੀਤਾ ਤੇ ਨਾ ਅਸੀਂ ਕੀਤਾ।
ਤੇ ਉਹਨੇ ਕੀ ਪਤਾ ਕੀ ਕੀ ਜਾ ਕੇ ਦੱਸਿਆ ਤੇ ਕੀ ਨਹੀਂ ਦੱਸਿਆ ਉਹਨੇ।
ਉਦਾਂ ਉਹਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ ਤੇ ਇਦਾਂ ਜਾ ਕੇ ਦੱਸਤਾ ਉਹਨੇ।
ਇਹਨਾਂ ਕੰਮਾਂ ਨੂੰ ਤਗੜੀ ਆ ਨਾ।
ਕੰਮ ਲਈ ਕਹੀਏ ਤੇ ਉਲਟ ਕਰ ਦਿੰਦੀ ਕੰਮ।
ਸਿਆਣਾ ਤੇ ਤੂੰ ਬੜਾ ਬਣਿਆ ਫਿਰਦਾ ਵਾਂ। ਪਰਸੋਂ ਕੱਲੀ ਐਨਕਾਂ ਲਾ ਕੇ ਤੁਰੀ ਜਾਣ ਡਈ ਸੀ। ਪੱਤੀ 'ਚ ਕਿਹੜੀ ਜਨਾਨੀ ਆ ਜਿਹੜੀ ਐਨਕਾਂ ਲਾ ਕੇ ਤੁਰੀ ਫਿਰਦੀ ਆ?
ਉਹ ਮੇਰੀ ਗੱਲ ਸੁਣ ਹਿੰਦਿਆ, ਉਹਨੂੰ ਕੰਮ ਪੈ ਗਿਆ ਸੀ ਪੇਕੇ, ਨਾ ਲਵਲੀ ਘਰ ਹੈਗਾ ਤੇ ਨਾ ਮੈਂ, ਉਹਨੂੰ ਜਾਣਾ ਪੈ ਗਿਆ ਐਮਰਜੈਂਸੀ 'ਚ।
ਅੱਛਾ, ਤੇ ਉਹ ਐਨਕਾਂ ਲਾ ਕੇ ਉਹਨੇ ਜਾਣਾ ਸੀ, ਹੈਂ?
ਉਹ ਯਾਰ, ਪੜ੍ਹੇ ਲਿਖੇ ਲੋਕ ਇਦਾਂ ਲਾਉਂਦੇ, ਠੀਕ ਹੈ ਨਾ?
ਉਹ ਮੈਨੂੰ ਪਤਾ ਵਾ ਜਿੰਨੀ ਕੁ ਪੜ੍ਹੀ ਆ ਤੁਸੀਂ।
ਚਲੋ, ਸਬਜ਼ੀ ਤਾਂ ਬਣ ਗਈ ਆ। ਲੈ, ਇਹ ਵੀ ਤੁਰੇ ਆਉਣ ਡੇ ਆ। ਪਹਿਲਾਂ ਤੇ ਨਾ ਇਹਨਾਂ ਨਾਲ ਗੱਲ ਕਰਕੇ ਆਉਣੀ ਆ। ਇਹਨਾਂ ਨੇ ਵੀ ਨਾ ਸਾਰਾ ਦਿਨ ਸਾਨੂੰ ਰਸੋਈ ਵਿੱਚ ਫਾਹੇ ਲਾਇਆ ਹੁੰਦਾ ਵਾ। ਨਾ ਟਾਈਮ ਨਾਲ ਰੋਟੀ ਖਾਣੀ ਹੁੰਦੀ ਆ, ਨਾ ਟਾਈਮ ਨਾਲ ਚਾਹ ਪੀਣੀ ਹੁੰਦੀ ਕਿਤੇ।
ਉਹ ਸੰਦੀਪ, ਆ ਜਾ ਗਾਂਹ, ਲੈ ਆਵ ਰੋਟੀ, ਕਿੰਨਾ ਟਾਈਮ ਹੋ ਗਿਆ ਅੱਗੇ।
ਨਹੀਂ, ਕਾਹਦਾ ਟਾਈਮ ਹੋ ਗਿਆ? ਅਸੀਂ ਤੇ ਰੋਟੀ ਬਣਾ ਕੇ ਰੱਖੀ ਆ। ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਦੋਵੇਂ ਭਰਾ ਕਾਹਦੀਆਂ ਸਲਾਹਾਂ ਕਰਦੇ ਫਿਰਦੇ ਆ?
ਕਾਹਦੀਆਂ ਸਲਾਹਾਂ ਕਰਨੀਆਂ ਆਪਾਂ? ਮੈਂ ਬੰਬੀ ਤੋਂ ਆਇਆ ਵਾਂ।
ਮੈਂ ਦੋ ਤਿੰਨ ਚੱਕਰ ਮਾਰ ਲਏ ਆ, ਤੁਸੀਂ ਉੱਥੇ ਹਵੇਲੀ 'ਚ ਖਲੋਤੇ ਸੀ।
ਇਹ ਉਦਾਂ ਬੈਠਾ ਉੱਥੇ ਲਵਲੀ, ਉਹਦੇ ਕੋਲ ਗਿਆ ਸੀ ਮੈਂ।
ਤੁਸੀਂ ਤੇ ਨਾ ਮੈਨੂੰ ਵਿਹਲੀ ਸਮਝਿਆ ਵਾ ਕਿ ਸਾਰਾ ਦਿਨ ਰਸੋਈ 'ਚ ਵੜੀ ਰਵੇ। ਘਰ ਦਾ ਕੰਮ ਸਾਰਾ ਕਰਨਾ ਪੈਂਦਾ ਮੈਨੂੰ, ਮੁੰਡਾ ਮੈਨੂੰ ਸਾਂਭਣਾ ਪੈਂਦਾ ਵਾ। ਤੁਸੀਂ ਤੇ ਵਿਹਲੇ ਆ।
ਉਹ ਸੰਦੀਪ, ਮੈਂ ਕਿੱਥੋਂ ਵਿਹਲਾ ਵਾਂ? ਪਹਿਲਾਂ ਬੰਬੀ ਤੇ ਫੇਰਾ ਮਾਰ ਕੇ ਆਇਆ ਵਾਂ, ਬਾਅਦ ਮੈਂ ਹਵੇਲੀ ਚਲ ਗਿਆ, ਹਵੇਲੀ ਉੱਥੇ ਲਵਲੀ ਬੈਠਾ ਸੀ, ਉਹਦੇ ਲਾਗੇ ਖਲੋ ਗਿਆ।
ਆਹੋ, ਤੁਸੀਂ ਆਪਣੇ ਪੱਠੇ ਪਾਈ ਜਾਓ ਤੇ ਉਹ ਤਵੀਆਂ ਤੇ ਵਿਹਲਾ ਬੈਠਾ, ਨਾ ਉਹ ਘਰ ਆਉਂਦਾ ਵਾ ਤੇ ਨਾ ਤੁਸੀਂ ਵੜਦੇ ਘਰ।
ਨਹੀਂ, ਤੂੰ ਕਾਹਲੀ ਇੰਨੀ ਤਪੀ ਫਿਰਨ ਡਈ ਆ? ਪਹਿਲਾਂ ਗੱਲ ਤਾਂ ਸੁਣ ਲੈ ਵੀ ਗੱਲ ਕੀ ਹੋਈ ਆ। ਪਰ ਤੈਨੂੰ ਕੁਝ ਨਹੀਂ ਆ ਤੇ ਬੋਲੀ ਜਾਂਦੀ ਉੱਚੀ ਉੱਚੀ।
ਹੁਣ ਦੱਸੋ ਤੇ ਸਹੀ, ਕਿਹੜੀ ਗੱਲ ਹੋਈ ਆ? ਮੈਨੂੰ ਵੀ ਪਤਾ ਲੱਗੇ।
ਸੰਦੀਪ, ਮੈਂ ਤੇ ਆਉਂਦਾ ਸੀ ਬੰਬੀ ਤੋਂ, ਮੈਂ ਚੱਲ ਕੋਈ ਗੱਲ ਨਹੀਂ, ਲਵਲੀ ਹਵੇਲੀ ਹੋਣਾ ਵਾ, ਹਵੇਲੀ ਫੇਰਾ ਮਾਰ ਆਉਣਾ ਵਾ। ਮੈਂ ਜਾ ਕੇ ਵੇਖਿਆ, ਪੱਠੇ ਪਏ ਸੀ ਤੇ ਤਵੀਆਂ ਤੇ ਬੈਠਾ ਸੀ। ਜੇ ਮੇਰਾ ਮੂੰਹ ਚੁੱਕਿਆ ਨਾ।
ਉਹ ਗੱਲ ਕੀ ਹੋਈ ਯਾਰ?
ਭਾਜੀ, ਮੇਰੀ ਜ਼ਿੰਦਗੀ ਖਰਾਬ ਹੋ ਗਈ ਆ।
ਉਹ ਮੇਰੀ ਗੱਲ ਸੁਣ, ਦੱਸ।
ਕੀ ਗੱਲ ਹੋਈ ਦੱਸ? ਕਿਹੜੀ ਗੱਲੋਂ ਜ਼ਿੰਦਗੀ ਖਰਾਬ ਹੋ ਗਈ ਦੱਸ?
ਭਾਜੀ, ਜ਼ਿੰਦਗੀ ਖਰਾਬ ਹੀ ਆ, ਹੋਰ ਕੀ ਆ।
ਉਹ ਲਵਲੀ ਯਾਰ, ਇਦਾਂ ਨਹੀਂ ਸੋਚੀਦਾ ਹੋਈਦਾ। ਕਿਹੜੀ ਗੱਲ ਸੋਚਣ ਡਿਆ ਦੱਸ ਮੈਨੂੰ। ਲਵਲੀ, ਹੌਸਲਾ ਤੇ ਰੱਖ ਤੂੰ ਯਾਰ, ਨਿਆਣਿਆਂ ਵਾਂਗੂ ਕਰਨ ਡਿਆ ਪਿਆ ਵਾ। ਮੇਰੀ ਗੱਲ ਸੁਣ, ਆਪਾਂ ਤੇਰਾ ਸਾਥ ਨਹੀਂ ਦੇਣ ਡੇ? ਦੇਣ ਡੇ ਆ ਨਾ? ਹਰੇਕ ਗੱਲ ਤੇਰੇ ਨਾਲ ਉਹ ਕਰਦੇ ਆ ਕਿ ਨਹੀਂ?
ਉਹ ਤੁਸੀਂ ਤੇ ਭਾਜੀ ਡੇ ਜੇ ਸਾਥ ਦੇਣ, ਪਰ ਇਹ ਆ ਵੀ ਲੋਕੀ ਇਹਨਾਂ ਗੱਲਾਂ ਕਰਨੋਂ ਹਟਦੇ। ਜਦੋਂ ਮੈਂ ਬਾਹਰ ਜਾਂਦਾ ਵਾਂ ਨਾ, ਇੰਨੀ ਮੇਰੀ ਬੇਇੱਜ਼ਤੀ ਹੁੰਦੀ ਆ ਵੀ ਕੋਈ ਕਹਿਣ ਦੀ ਗੱਲ ਨਹੀਂ।
ਤੁਸੀਂ ਤੇ ਮੈਨੂੰ ਸਾਰੀ ਗੱਲਬਾਤ ਦੱਸਤੀ ਆ, ਨਾਲੇ ਜਿਹੜੀ ਗੱਲ ਕਰਨ ਡਿਆ ਵਾ ਨਾ ਕਿ ਮੈਂ ਤਲਾਕ ਲੈਣਾ ਵਾ, ਤਲਾਕ ਲੈਣੇ ਸੌਖੇ ਨਹੀਂ ਹੁੰਦੇ। ਸਾਨੂੰ ਵੀ ਪਤਾ ਵਾ ਕਿ ਉਹ ਕਿੱਦਾਂ ਦੀ ਆ, ਤੇ ਇਹ ਕਿਉਂ ਨਹੀਂ ਸਮਝਦਾ ਭਲਾ?
ਦੀਪ, ਉਹ ਵੀ ਅੱਕ ਗਿਆ ਹੁਣ, ਲੋਕੀ ਨਾ ਬਾਹਰ ਗੱਲਾਂ ਕਰਨੋਂ ਨਹੀਂ ਹਟਦੇ ਉਹਨੂੰ।
ਜੇ ਉਹ ਅੱਕਿਆ ਵਾ ਨਾ, ਕਹਿੰਦਾ ਮੈਂ ਤਲਾਕ ਲੈਣਾ ਵਾ, ਕੋਈ ਗੱਲ ਨਹੀਂ, ਮੈਂ ਦੀਦੀ ਨਾਲ ਸਲਾਹ ਕਰ ਲੈਨੀ ਆ ਤੇ ਲੈ ਲਓ ਫਿਰ ਤਲਾਕ, ਭੁਗਤਿਓ ਫਿਰ ਤਰੀਕਾਂ, ਚੱਲ ਜਾਓਗੇ ਉੱਥੇ।
ਉਹ ਸੰਦੀਪ, ਫਿਰ ਕੀ ਕਰੀਏ ਦੱਸ, ਹੱਲ ਕੀ ਇਹ ਚੀਜ਼ ਦਾ?
ਹੁਣ ਕੀ ਕਰ ਸਕਦੇ ਆ? ਉਹਨੂੰ ਸਮਝਾਉਣਾ ਸੀ ਨਾ ਤੁਸੀਂ।
ਆਪਣੇ ਹੱਥੀ ਨਾ। ਓਏ ਆਪਣੇ ਹੱਥੀ ਉਹ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਤੀ ਆਪਾਂ।
ਅਸੀਂ ਤੇ ਸੋਚਿਆ ਸੀ ਚੱਲ ਇੱਕ ਦਿਨ ਸਮਝਾਵਾਂਗੇ, ਦੋ ਦਿਨ ਸਮਝਾਵਾਂਗੇ, ਉਹ ਨਹੀਂ ਸਮਝਦੀ ਹੁਣ।
ਤੇ ਫਿਰ ਕੀ ਕਰੀਏ, ਹੱਲ ਇਹੋ ਹੀ ਓ ਫਿਰ।
ਹੁਣ ਜਿਹੜੀ ਪੱਲੇ ਪਈ ਆ ਨਾ, ਉਹ ਸਾਂਭਣੀ ਪੈਣੀ ਆ।
ਸੰਦੀਪ, ਮੇਰੀ ਸੁਣ ਗੱਲ, ਦੁਖੀ ਉਹ ਬਹੁਤ ਜ਼ਿਆਦਾ ਹੀ ਓ, ਜੇ ਕੱਲ ਨੂੰ ਕੋਈ ਕਰ ਲਿਆ ਤੇ ਫਿਰ ਕੀ ਕਰਾਂਗੇ?
ਉਹ ਕੁਝ ਨਹੀਂ ਕਰਦਾ। ਜੇ ਉਹਦੀ ਮਾਂ ਨੂੰ ਇਹ ਗੱਲ ਪਤਾ ਲੱਗ ਗਈ ਨਾ, ਤੇ ਜੇ ਉਹਨੂੰ ਕੁਝ ਹੋ ਗਿਆ ਤੇ ਫੇਰ ਕੀ ਕਰਾਂਗੇ? ਬੱਜੇ ਨਹੀਂ ਛੁੱਟਣਾ ਅਸੀਂ। ਇਹ ਸੋਚ ਲਓ।
ਹੁਣ ਦੋਵੇਂ ਪਾਸਿਆਂ ਤੋਂ ਨਾ ਫਸ ਹੀ ਗਏ ਆ, ਸਮਝ ਕੁਝ ਨਹੀਂ ਆਉਣ ਡਈ।
ਉਹਦਾ ਪਿਓ ਵੀ ਨਹੀਂ ਸਿਰ ਤੇ ਹੈਗਾ, ਉਹਨਾਂ ਨੂੰ ਹੁਣ ਕੀ ਕਹੀਏ? ਮਾਂ ਉਹਦੀ ਨੂੰ ਕਿੰਨਾ ਕੁ ਸਮਝਾਈਏ, ਕਿਹਨੂੰ ਸਮਝਾ ਕੇ ਭੇਜੋ, ਉਹ ਸਮਝਣ ਵਾਲੀ ਨਹੀਂ ਹੈਗੀ ਹੁਣ।
ਉਹ ਚੱਲ ਉੱਥੇ ਗਈ ਆ, ਕੀ ਪਤਾ ਵਾ, ਮੰਮੀ ਉਹਦੇ ਨਾਲ ਗੱਲ ਕੀਤੀ ਸੀ ਕਿ ਉਹ ਕੋਈ ਸਮਝਾ ਹੀ ਦੇਵੇ।
ਤੁਸੀਂ ਨਾ ਲਵਲੀ ਨੂੰ ਸਮਝਾਓ, ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਉਹਨੇ ਸੁਧਰ ਜਾਣਾ ਵਾ। ਮੇਰੀ ਗੱਲ ਸੁਣੋ, ਲਵਲੀ ਕਿਉਂ ਨਹੀਂ ਆਇਆ ਘਰ? ਹੁਣ ਤੁਸੀਂ ਰੋਟੀ ਖਾ ਕੇ ਵਿਹਲੇ ਹੋ ਜਾਓਗੇ, ਮਗਰੇ ਉਹਨੇ ਆ ਜਾਣਾ ਵਾ। ਮੈਂ ਤੇ ਇਸੇ ਕੰਮ 'ਚ ਰਹੂੰਗੀ ਸਾਰਾ ਦਿਨ।
ਉਹ ਸੰਦੀਪ, ਉਹ ਤੇ ਮੇਰੇ ਅੱਗੇ ਅੱਗੇ ਆ ਗਿਆ ਸੀ, ਮੈਨੂੰ ਲੱਗਦਾ ਕਿਸੇ ਨੇ ਆਵਾਜ਼ ਮਾਰ ਲਈ ਆ, ਉਧਰ ਚਲ ਗਿਆ ਹੋਣਾ ਵਾ।
ਤੇ ਉਹਨੂੰ ਨਹੀਂ ਪਤਾ ਲੱਗਦਾ ਕਿ ਮੈਂ ਰੋਟੀ ਖਾ ਲਾਂ, ਘੜੀ ਕਿਤੇ ਲੰਮੇ ਪੈਣਾ ਹੁੰਦਾ ਵਾ।
ਸੰਦੀਪ, ਜਿੱਦਾਂ ਮੇਰੇ ਨਾਲ ਗੱਲ ਕਰਨ ਡਈ ਆ ਨਾ, ਏਦਾਂ ਲਵਲੀ ਨਾਲ ਗੱਲ ਨਾ ਕਰੀ, ਉਹਦੇ ਅੰਦਰੋਂ ਟੁੱਟਿਆ ਪਿਆ ਪੂਰਾ। ਏਦਾਂ ਦੀ ਗੱਲ ਸੁਣ ਕੇ ਨਾ ਬੰਦੇ ਦੇ ਮਨ 'ਚ ਹੋਰ ਤਰ੍ਹਾਂ ਦੇ ਖਿਆਲ ਆਉਂਦੇ ਫਿਰ।
ਉਹਦੇ ਮਨ 'ਚੋਂ ਖਿਆਲ ਨਹੀਂ ਹਟਣੇ ਹੈਗੇ ਤੇ ਨਾ ਹੀ ਉਹਨੇ ਸੁਧਰਨਾ ਵਾ।
ਉਹ ਜਾ, ਜਾ ਕੇ ਤੇ ਰੋਟੀ ਲੈ ਕੇ ਆ, ਤੂੰ ਐਵੇਂ ਤਵੀ ਫਿਰਨ ਡਈ ਆਂ। ਸੰਦੀਪ ਦੀ ਗੱਲ ਵੀ ਠੀਕ ਆ, ਹੁਣ ਸਾਡੇ ਟੱਬਰ ਦੀ ਤਾਂ ਬਣੀ ਬੜੀ ਆ, ਜੇ ਕੱਲ ਉਹਨਾਂ ਕੇਸ ਕੂਸ ਕਰ ਦਿੱਤਾ ਫਿਰ ਕੀ ਬਣੂਗਾ? ਬੱਝੇ ਨਹੀਂ ਸੁੱਟਣਾ ਸਾਰਿਆਂ ਨੇ। ਤੇ ਕੋਈ ਗੱਲ ਨਹੀਂ, ਇਹਨੂੰ ਹਿੰਦਾ ਹੀ ਸਤਾਉਂਦਾ ਵਾ ਨਾ, ਹਿੰਦੇ ਨਾਲ ਮੈਂ ਗੱਲ ਕਰ ਲੈਂਦਾ ਵਾ ਵੀ ਯਾਰ ਇਦਾਂ ਨਾ ਕਰਿਆ ਕਰ, ਲਵਲੀ ਨੂੰ ਕੁਝ ਨਾ ਕਿਹਾ ਕਰ। ਤੇ ਲਵਲੀ ਨੂੰ ਸਮਝਾ ਦਿੰਦਾ ਵਾ ਵੀ ਲਵਲੀ ਕੋਈ ਗੱਲ ਨਹੀਂ, ਹੁਣ ਕੱਟਣੀ ਪੈਣੀ ਆ, ਜਿੱਦਾਂ ਮਰਜ਼ੀ ਕੱਟ ਲਾ।
ਲਵਲੀ ਸਿਆਂ, ਤੂੰ ਸੋਚਣ ਡਿਆ ਨਾ ਕਿ ਮੈਂ ਤਲਾਕ ਲੈ ਲੂੰਗਾ, ਕੋਈ ਗੱਲ ਨਹੀਂ, ਇਹ ਤਾਂ ਨਹੀਂ ਮੈਂ ਹੋਣ ਦੇਣਾ ਤਲਾਕ। ਤੈਨੂੰ ਨਾ ਸਾਰੀ ਉਮਰ ਇਦਾਂ ਹੀ ਰੋਣਾ ਪੈਣਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ। ਤੁਸੀਂ?
ਆਇਆ ਬਾਹਰ ਵਾਲੇ ਦਾ ਫੋਨ?
ਹਾਂਜੀ।
ਮੈਂ ਬਾਹਰ ਵਾਲੇ ਦਾ ਫੋਨ ਆਇਆ?
ਹਾਂਜੀ ਆਇਆ। ਤੁਸੀਂ ਸੁਣਾਓ, ਮੈਂ ਕਿਹਾ ਕਿਤੇ ਫੋਨ ਹੀ ਨਹੀਂ ਕਰਕੇ ਪੁੱਛਿਆ ਇਹਨਾਂ ਨੇ।
ਮਾਸੀ ਜੀ, ਫੋਨ ਅਸੀਂ ਕੀ ਕਰਨਾ ਸੀ, ਇੱਥੋਂ ਇਹਨੂੰ ਰੋਕਦੇ ਰਹੇ ਆ। ਲਵਲੀ ਕਹਿੰਦਾ ਮੈਂ ਛੱਡ ਆਉਣਾ ਵਾ, ਇਹਨੇ ਆਪਣੀ ਮਰਜ਼ੀ ਕੀਤੀ ਸੀਗੀ ਤੇ ਤੁਸੀਂ ਫੋਨ ਕਰਕੇ ਦੱਸ ਦਿੰਦੇ ਸਾਨੂੰ।
ਮੈਂ ਤੇ ਵੇਖਣ ਡਈ ਵੀ ਚੱਲ ਤੁਸੀਂ ਕਰਦੇ ਆ ਕਿ ਨਹੀਂ, ਪੁੱਛਦੇ ਵੀ ਪਹੁੰਚੀ ਆ ਕਿ ਨਹੀਂ ਕੁੜੀ। ਤੁਹਾਡਾ ਫਰਜ਼ ਹੀ ਨਾ ਪੁੱਛਣ ਦਾ।
ਪੁੱਛਣ ਦਾ ਫਰਜ਼ ਤੇ ਹੈਗਾ ਸੀ, ਪਰ ਇਹ ਜਦੋਂ ਮਰਜ਼ੀਆਂ ਆਪਣੀਆਂ ਕਰਦੀ ਆ ਤੇ ਫਿਰ ਅਸੀਂ ਕਰੀਏ ਵੀ ਕੀ?
ਜੇ ਇਹਦਾ ਨੀ ਦਿਮਾਗ ਕੰਮ ਕਰਦਾ, ਤੁਹਾਡੇ ਤੇ ਦਿਮਾਗ ਕੰਮ ਕਰਦਾ ਹੀ ਹੈ ਨਾ, ਵੀ ਚੱਲ ਪੁੱਛ ਹੀ ਲਈਏ ਪਹੁੰਚੀ ਆ ਕਿ ਨਹੀਂ ਕੁੜੀ।
ਮਾਸੀ ਜੀ, ਇਹ ਨਿਆਣੀ ਆ ਜਿਹੜਾ ਇਹਦਾ ਦਿਮਾਗ ਕੰਮ ਨੀਗਾ ਕਰਦਾ ਹੈਗਾ? ਇਹਨੂੰ ਥੋੜਾ ਬਹੁਤਾ ਤੇ ਸਮਝਣਾ ਚਾਹੀਦਾ ਵਾ ਨਾ।
ਉਹ ਹੁਣ ਬਥੇਰਾ ਸਮਝਾਈਦਾ, ਹੁਣ ਤੁਸੀਂ ਵੀ ਸਮਝਾ ਕੇ ਵੇਖਿਆ, ਜੇ ਹੁਣ ਨਹੀਂ ਮੰਨਦੀ ਤਾਂ ਕੀ ਕਰੀਏ?
ਤੇ ਜੇ ਨਹੀਂ ਮੰਨਦੀ ਤੇ ਤੁਸੀਂ ਮੈਨੂੰ ਉਦਣ ਹੀ ਦੱਸ ਦਿੰਦੇ ਜਿੱਦਣ ਮੈਂ ਰਿਸ਼ਤਾ ਮੰਗਣ ਆਈ ਸੀ ਵੀ ਦਲਜਿੰਦਰ ਇਹ ਥੋੜਾ ਇਦਾਂ ਕਰਦੀ ਹੈ।
ਦਲਜਿੰਦਰ, ਤੂੰ ਹੀ ਸਾਡੇ ਘਰ ਆਈ ਸੀ ਨਾ, ਨਾਲੇ ਤੈਨੂੰ ਮੰਮੀ ਤੈਨੂੰ ਦੱਸਿਆ ਨਹੀਂ ਵੀ ਕੁੜੀ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ।
ਮਾਸੀ ਜੀ, ਸਾਨੂੰ ਇਹ ਥੋੜੀ ਪਤਾ ਸੀ ਵੀ ਇਹ ਇੰਨਾ ਜ਼ਿਆਦਾ ਹੀ ਝੱਲ ਖਿਲਾਰਦੀ ਹੈ। ਚਲੋ ਹੋਇਆ ਮਾੜਾ ਮੋਟਾ ਹੋਇਆ, ਚਲੋ ਕੋਈ ਗੱਲ ਨਹੀਂ ਹੈ, ਪੇਕਿਆਂ ਘਰ ਕਰਦੀਆਂ ਹੀ ਆ ਚਲੋ, ਪਰ ਇਹ ਥੋੜੀ ਪਤਾ ਹੁੰਦਾ ਵਾ ਵੀ ਸਹੁਰਿਆਂ ਦੇ ਘਰ ਜਾ ਕੇ ਵੀ ਇਦਾਂ ਹੀ ਕਰਨੀ ਹੈ।
ਕਰਦੀ ਤੇ ਕੁਛ ਨੀ, ਇਹੋ ਹੀ ਕਹਿੰਦੀ ਆ ਵੀ ਮੈਂ ਡੰਗਰਾਂ ਨੂੰ ਪੱਠੇ ਪਾਉਣੇ ਆ ਬਸ, ਹੋਰ ਤੇ ਕੁਛ ਨੀ। ਉਹ ਤੇ ਚੱਲ ਕੰਮ ਤੇ ਬਥੇਰਾ ਕਰਦੀ ਆ ਕਰਨ ਨੂੰ।
ਡੰਗਰਾਂ ਨੂੰ ਪੱਠੇ ਪਾਉਣੇ ਆ, ਉਹ ਚੱਲ ਪੇਕਿਆਂ ਦੀ ਗੱਲ ਮਾਸੀ ਜੀ ਤੁਸੀਂ ਵੀ ਸਿਆਣੇ ਜੇ ਵੀ ਹੋਰ ਹੁੰਦੀ ਆ, ਕੋਈ ਗੱਲ ਨਹੀਂ। ਤੇ ਹੁਣ ਇੱਥੇ ਨਵੀਂ ਸਵੀਂ ਵਿਆਹੀ ਆ ਜੇ, ਹੱਥੀਂ ਇਹਦੇ ਚੂੜਾ ਵਾ, ਤੇ ਕਿੱਦਾਂ ਅਸੀਂ ਇਹਨੂੰ ਹਵੇਲੀ ਘਲਾ ਦਈਏ ਡੰਗਰਾਂ ਨੂੰ ਪੱਠੇ ਪਾਉਣ?
ਜਿਹਦੇ ਲੜ ਲੱਗੀ ਉਹਦਾ ਤਾਂ ਫਰਜ਼ ਹੈ ਹੀ ਨਾ ਫੋਨ ਕਰਨ ਦਾ, ਮੈਂ ਪੁੱਛਾਂ।
ਚਲੋ ਕੋਈ ਨਹੀਂ ਮਾਸੀ ਜੀ, ਉਹ ਵੀ ਫੋਨ ਕਰ ਦੂਗਾ ਤੁਹਾਨੂੰ।
ਚੱਲ ਤੁਸੀਂ ਏਦਾਂ ਕਰਿਓ ਵੀ ਇੱਥੇ ਆਇਓ ਦਲਜਿੰਦਰ, ਤੂੰ ਆਈ ਇੱਥੇ, ਫਿਰ ਤੇਰੇ ਨਾਲ ਗੱਲ ਕਰਾਂਗੀ ਮੈਂ, ਠੀਕ ਆ?
ਚਲੋ ਠੀਕ ਆ ਮਾਸੀ ਜੀ, ਆ ਜਾਊਂਗੀ, ਮੈਂ ਹੀ ਆ ਜਾਊਂਗੀ। ਜੇ ਸਮਝਿਆ ਸਮਝੂਗੀ ਤੇ ਵੇਖ ਲੈਨੇ ਸਮਝਾ ਕੇ।
ਆਹੋ ਚੱਲ ਆ ਜਿਓ। ਆਹੋ ਚੱਲ ਆ ਜਿਓ ਤੁਸੀਂ।
ਚਲੋ ਠੀਕ ਆ।
ਚੰਗਾ।
ਮਾਂ ਵੀ ਨਾ ਕਿਤੇ ਆਪਣੀ ਧੀ ਦੀ ਗਲਤੀ ਕੱਢਦੀ ਨੀ ਗੀ ਵੀ ਦੱਸ ਜੇ ਅਸੀਂ ਨਹੀਂ ਗੁੱਸੇ ਦੇ ਮਾਰਿਆ ਫੋਨ ਕੀਤਾ ਤੇ ਤੂੰ ਹੀ ਕਰਕੇ ਦੱਸ ਦੇ, ਤੈਨੂੰ ਤੇ ਪਤਾ ਵਾ ਨਾ ਵੀ ਤੇਰੀ ਧੀ ਕਿੱਦਾਂ ਦੀ। ਹੁਣ ਤੂੰ ਆ ਇੱਥੇ, ਮੈਨੂੰ ਇੱਥੇ ਸੱਦ ਕੇ ਪਤਾ ਨਹੀਂ ਕਿਹੜਾ ਮੇਰੇ ਕੰਨ 'ਚ ਵਾਲਾ ਪਾਉਣਾ। ਇਦਾਂ ਕਰਦੀ ਆ ਫਿਰ ਅੱਜ ਹੀ ਚੱਲ ਜਾਂਦੀ ਆਂ। 4 ਦਿਨ ਤੇ ਅੱਗੇ ਹੋ ਗਏ ਆ ਗਈ ਨੂੰ, ਤੇ ਮੰਮੀ ਨੂੰ ਦੱਸ ਜਾਨੀ ਆ ਤੇ ਮੰਮੀ ਆਪੇ ਸੰਦੀਪ ਨੂੰ ਦੱਸ ਦੂਗੀ। ਮੰਮੀ ਹਾਂ ਰਹਿਣ ਦੇਣਾ ਸੀ, ਕਰ ਦੇਣਾ ਸੀਗਾ ਮੈਂ।
ਮੈਂ ਚੱਲ ਕਰਨੀ ਆ ਇਕੱਠਾ, ਕੀ ਕਰਨਾ ਮੈਂ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹੈਂ।
ਮੈਂ ਅੰਦਰ ਬੈਠੀ ਸੀ ਤੇ ਰੁਪਿੰਦਰ ਦੀ ਮੰਮੀ ਦਾ ਨਾ ਫੋਨ ਆਇਆ ਸੀਗਾ ਤੇ ਉਹ ਤੇ ਗੁੱਸੇ ਵਿੱਚ ਹੀ ਬੜੀ ਆ ਤੇ ਉਹ ਕਹਿੰਦੀ ਆ ਵੀ ਜੇ ਕੁੜੀ ਆ ਹੀ ਗਈ ਸੀ ਤੇ ਤੁਸੀਂ ਮਗਰ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਹੈਗਾ।
ਕਿਉਂ?
ਤੇ ਮੈਂ ਤੇ ਕਿਹਾ ਵੀ ਚਲੋ ਤੁਹਾਡਾ ਵੀ ਫਰਜ਼ ਬਣਦਾ ਸੀ ਵੀ ਤੁਸੀਂ ਦੱਸ ਦਿੰਦੇ ਫੋਨ ਕਰਕੇ ਵੀ ਇੱਥੇ ਆ ਗਈ ਆ। ਇੱਥੋਂ ਤੇ ਮੈਂ ਕਿਹਾ ਇਕੱਲੀ ਆ ਗਈ ਤੇ ਅਸੀਂ ਤੇ ਗੁੱਸੇ ਦੇ ਮਾਰਿਆਂ ਨੇ ਨਹੀਂ ਫੋਨ ਕੀਤਾ ਹੈਗਾ। ਪਰ ਉਹ ਨਾ ਬੜੀ ਗੁੱਸੇ ਦੇ ਵਿੱਚ ਸੀ, ਪਤਾ ਨਹੀਂ ਰੁਪਿੰਦਰ ਨੇ ਕੀ ਕੀ ਲਾ ਕੇ ਉਹਨੂੰ ਦੱਸੀਆਂ ਹੋਣੀਆਂ ਵਾ ਤੇ ਕੀ ਕੀ ਨਹੀਂ ਦੱਸੀਆਂ ਹੋਣੀਆਂ।
ਉਦਾਂ ਤੇ ਦਲਜਿੰਦਰ ਉਹਦਾ ਦਿਮਾਗ ਨਹੀਂ ਕੰਮ ਕਰਦਾ ਤੇ ਝੂਠੀਆਂ ਸੱਚੀਆਂ ਮਾਂ ਨੂੰ ਦੱਸੀਆਂ ਹੋਣੀਆਂ ਜਾ ਕੇ, ਤੇ ਉਹ ਇਹਨਾਂ ਕੰਮਾਂ ਨੂੰ ਤਗੜੀ ਆ ਉਹ। ਤੇ ਤੂੰ ਉਹਦੀ ਮਾਂ ਨਾਲ ਗੱਲ ਕਰਨੀ ਨਾ ਵੀ ਇੱਥੇ ਵੀ ਆਹ ਕੁਛ ਕਰਦੀ ਉਹ ਜਿਸ ਤਰ੍ਹਾਂ ਇੱਥੇ ਕਰਨ ਡਈ ਆ।
ਮੰਮੀ ਮੈਂ ਤੇ ਕਿਹਾ ਸੀ, ਪਰ ਤੁਹਾਨੂੰ ਪਤਾ ਵਾ ਆਪਣੇ ਧੀ ਪੁੱਤ ਦੇ ਵਿੱਚ ਕੋਈ ਕਸੂਰ ਕੱਢਦਾ ਵਾ ਵੀ ਸਾਡਾ ਧੀ ਪੁੱਤ ਇਦਾਂ ਦਾ ਵਾ।
ਮੈਂ ਤਾਂ ਉਹਨੂੰ ਬਥੇਰਾ ਕਿਹਾ ਸੀਗਾ, ਪਰ ਉਹ ਮੈਨੂੰ ਇੱਕੋ ਗੱਲ ਹੀ ਕਹੀ ਜਾਂਦੀ ਹੈ ਵੀ ਤੂੰ ਇੱਥੇ ਆ ਤੇ ਆ ਕੇ ਤੇ ਮੇਰੀ ਗੱਲ ਸੁਣ। ਹੁਣ ਪਤਾ ਨਹੀਂ ਉਹਨੇ ਮੈਨੂੰ ਕੀ ਕਹਿਣਾ ਵਾ ਤੇ ਕੀ ਨਹੀਂ। ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਜਾ ਕੇ ਤੇ ਹੋ ਹੀ ਆਉਣੀ ਆ, ਤੇ ਤੁਸੀਂ ਮਾੜਾ ਜਿਹਾ ਸੰਦੀਪ ਨੂੰ ਦੱਸ ਦਿਓ, ਇੱਕ ਗੱਲ ਸਮਝਾ ਦਿਓ ਵੀ ਲਵਲੀ ਨੂੰ ਨਾ ਪਤਾ ਲੱਗੇ, ਦਲਜੀਤ ਨੂੰ ਲੱਗ ਜੇ ਤੇ ਲੱਗ ਜੇ, ਉਹ ਤੇ ਅੱਗੇ ਭੜਪੂੰਜਾ ਵਾ, ਉਹਨੇ ਤੇ ਫੇਰ ਜਾਨ ਨੀ ਗੀ ਛੱਡਣੀ ਹੈਗੀ।
ਦਲਜਿੰਦਰ, ਮੈਂ ਤਾਂ ਕਹਿੰਦੀ ਲਵਲੀ ਨੂੰ ਨਾਲ ਲੈ ਜਾ, ਆਪੇ ਦੱਸੂਗਾ ਨਾ ਗੱਲਾਂ ਇਹ ਵੀ ਸਾਰੀਆਂ ਵੀ ਆਹ ਕੁਛ ਕਰਦੀ ਆ ਉੱਥੇ, ਨਾਲੇ ਉਹਦੀ ਮਾਂ ਨੂੰ ਪਤਾ ਲੱਗ ਜਾਊਗਾ।
ਉਹ ਨਾ ਨਾ ਮੰਮੀ, ਇਹਨੂੰ ਨਹੀਂ ਖੜਨਾ ਉੱਥੇ। ਉੱਥੇ ਤੇ ਇਹਨੇ ਹੋਰ ਗੱਲ ਵਧਾ ਦੇਣੀ ਜਿੱਦਾਂ ਦਾ ਇਹ ਹੈਗਾ ਵਾ। ਮੈਂ ਆਪ ਹੀ ਜਾਨੀ ਆ, ਆਪ ਜਾ ਕੇ ਗੱਲ ਕਰਦੀ ਆ, ਆਪਣੇ ਤਰੀਕੇ ਨਾਲ ਸਮਝਾਉਂਗੀ। ਤੇ ਤੁਸੀਂ ਇਦਾਂ ਕਰਿਓ ਵੀ ਮਾੜਾ ਜਿਹਾ ਸੰਦੀਪ ਨੂੰ ਦੱਸ ਦਿਓ।
ਸੰਦੀਪ ਨੂੰ ਮੈਂ ਦੱਸ ਦੂੰਗੀ, ਮੈਂ ਨਹੀਂ ਲੈ ਜਾਂਦੀ ਚੰਗੀ ਸੀ ਸਗੋਂ।
ਉਹ ਨਹੀਂ ਨਹੀਂ ਮੰਮੀ, ਉਹਨੂੰ ਨੀ ਗਾ ਖੜਨਾ ਤੇ ਉਹਨੂੰ ਪਤਾ ਵੀ ਨਾ ਲੱਗੇ ਵੀ ਮੈਂ ਉੱਥੇ ਗਈ ਆ।
ਹੂੰ। ਤੇ ਜਾਣ ਕੇ ਪੁੱਛੇਗਾ ਵੀ ਕਿੱਥੇ ਗਈ ਤੇ ਫਿਰ ਕੀ ਦੱਸੂਗੀ?
ਉਦਾਂ ਕਹਿ ਦਿਓ ਵੀ ਸ਼ਹਿਰ ਗਈ ਆ ਉਹ। ਚੱਲ ਠੀਕ ਆ, ਜਾਨੀ ਆ ਫਿਰ ਮੈਂ।
ਚੰਗਾ ਚੱਲ ਜਾ ਫਿਰ ਹੋਇਆ। ਹਾਏ ਹਾਏ, ਮੈਂ ਮੁੰਡਾ ਕਾਹਦਾ ਵਿਆਹ ਲਿਆ ਵਾ, ਮੈਂ ਤਾਂ ਸਿਆਪਾ ਹੀ ਪਾ ਲਿਆ ਵਾ। ਆ ਜਦੋਂ ਦੀ ਨਿੱਕੀ ਨੂੰਹ ਆ ਗਈ ਆ ਨਾ, ਇਹਨੇ ਤੇ ਘਰ ਦਾ ਬੂਹਾ ਦੂਜੇ ਬੰਨੇ ਕਰਤਾ ਵਾ ਇਹਨੇ। ਚੱਲ ਸੰਦੀਪ ਨੂੰ ਦੱਸ ਆਉਣੀ ਆ, ਹੁਣ ਨਾ ਗੁੱਸਾ ਹੀ ਕਰ ਲਏ ਮਗਰੋਂ ਮੈਨੂੰ ਦੱਸਿਆ ਨੀਗਾ। ਚੱਲ ਦੱਸਿਆ ਹੋਊ ਤਾਂ ਉਹਨੂੰ ਪਤਾ ਹੋਊਗਾ। ਸੰਦੀਪ, ਉਰੇ ਮੇਰੀ ਗੱਲ ਸੁਣੀ ਆਣ ਕੇ।
ਹਾਂਜੀ ਕੀ ਗੱਲ ਹੋਈ ਮੰਮੀ?
ਕੁਛ ਨਹੀਂ, ਉਰੇ ਆ।
ਹਾਂਜੀ, ਕੰਮ ਹੀ?
ਕੰਮ ਤੇ ਨਹੀਂ, ਉਹ ਨਾ ਉਹਦੀ ਰੁਪਿੰਦਰ ਦੀ ਮੰਮੀ ਦਾ ਫੋਨ ਆਇਆ, ਉਹ ਨਾ ਦਲਜਿੰਦਰ ਨਾਲ ਵੱਧ ਘੱਟ ਬੜੀ ਹੋਣ ਡਈ ਸੀ। ਉਹਨੇ ਪਤਾ ਨਹੀਂ ਕੀ ਕੀ ਕਿਹਾ ਮਾਂ ਆਪਣੀ ਨੂੰ ਜਾ ਕੇ, ਤੇ ਉਹ ਹੁਣ ਦਲਜਿੰਦਰ ਨੂੰ ਸੱਦਣ ਡਈ ਆ ਉੱਥੇ ਵੀ ਇੱਥੇ ਆ ਤੂੰ। ਦਲਜਿੰਦਰ ਕਹਿੰਦੀ ਮੈਂ ਉੱਥੋਂ ਹੋ ਕੇ ਆਉਣੀ ਆ।
ਮੰਮੀ, ਇਦਾਂ ਦੀ ਕਿਹੜੀ ਗੱਲ ਹੋ ਗਈ ਆ ਜਿਹੜਾ ਦੀਦੀ ਨੂੰ ਸੱਦਿਆ ਵਾ? ਜਿਹੜੀ ਗੱਲ ਕਰਨੀ ਸੀ ਫੋਨ ਤੇ ਕਰ ਲੈਂਦੇ। ਜੇ ਉਹਨਾਂ ਨੂੰ ਇੰਨਾ ਫਿਕਰ ਸੀ ਤੇ ਆਪ ਫੋਨ ਕਰਕੇ ਦੱਸ ਦਿੰਦੇ। ਉਹਨਾਂ ਨੇ ਤੇ ਇੱਕ ਵਾਰੀ ਵੀ ਨਹੀਂ ਫੋਨ ਕੀਤਾ ਕਿ ਕੁੜੀ ਇੱਥੇ ਆ ਗਈ ਆ।
ਇਸੇ ਗੱਲ ਦਾ ਤੇ ਪਵਾੜਾ ਪਿਆ ਵਾ, ਨਾ ਲਵਲੀ ਨੇ ਫੋਨ ਕੀਤਾ ਨਾ ਅਸੀਂ ਕੀਤਾ, ਅਸੀਂ ਤੇ ਗੁੱਸੇ ਦੇ ਮਾਰਿਆ ਨਹੀਂ ਕੀਤਾ, ਤੇ ਉਹਦੀ ਮਾਂ ਨੇ ਕਿਹੜਾ ਕਰ ਦਿੱਤਾ ਵੀ ਮੇਰੀ ਕੁੜੀ ਆ ਗਈ ਆ ਇੱਥੇ।
ਮੰਮੀ, ਵੱਧ ਘੱਟ ਬੋਲਣ ਦੀ ਤੇ ਕੋਈ ਲੋੜ ਹੀ ਨਹੀਂ ਹੈਗੀ ਸੀ, ਨਾ ਉਹਨਾਂ ਨੇ ਕੀਤਾ ਤੇ ਨਾ ਅਸੀਂ ਕੀਤਾ।
ਤੇ ਉਹਨੇ ਕੀ ਪਤਾ ਕੀ ਕੀ ਜਾ ਕੇ ਦੱਸਿਆ ਤੇ ਕੀ ਨਹੀਂ ਦੱਸਿਆ ਉਹਨੇ ਹੁਣ।
ਉਦਾਂ ਉਹਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ ਤੇ ਇਦਾਂ ਜਾ ਕੇ ਦੱਸਤਾ ਉਹਨੇ।
ਇਹਨਾਂ ਕੰਮਾਂ ਨੂੰ ਤਗੜੀ ਆ ਨਾ। ਤੇ
ਕੰਮ ਲਈ ਕਹੀਏ ਤੇ ਉਲਟ ਕਰ ਦਿੰਦੀ ਕੰਮ।
ਤੂੰ ਨਾ ਹੌਲੀ ਨਾਲ ਦਲਜੀਤ ਨਾਲ ਗੱਲ ਕਰ ਲਈ ਵੀ ਉੱਥੇ ਗਈ ਆ ਦੀਦੀ, ਤੇ ਉਹਨੂੰ ਲਵਲੀ ਨੂੰ ਨਾ ਪਤਾ ਲੱਗਣ ਦੇਵੀਂ, ਉਹ ਤਾਂ ਅੱਗੇ ਭੜਪੂੰਜਾ ਬੜਾ ਵਾ।
ਮੰਮੀ, ਜੇ ਮੈਂ ਨਾ ਦੱਸੂਗੀ, ਹੋਰ ਕਿਤੇ ਪਤਾ ਲੱਗ ਗਿਆ ਤੇ ਫੇਰ ਨਾ ਬੋਲੂਗਾ ਉਹ।
ਚੱਲ ਲਵਲੀ ਨੂੰ ਪਹਿਲਾਂ ਨਾ ਪਤਾ ਲੱਗੇ, ਦਲਜਿੰਦਰ ਦੇ ਨਾਲ ਆ ਜਾਏਗੀ ਨਾ ਤੇ ਫਿਰ ਆਪੇ ਪਤਾ ਲੱਗ ਜਾਏਗਾ ਇੱਥੇ ਉਹਨੂੰ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ ਤੇ ਮੈਂ ਇਹਨਾਂ ਨੂੰ ਦੱਸ ਦਿੰਨੀ ਆ ਤੇ ਆਪੇ ਇਹ ਨਾ ਕਰਨਗੇ ਲਵਲੀ ਦੇ ਨਾਲ ਗੱਲ।
ਆਹੋ, ਉਹਨੂੰ ਨਾ ਦੱਸੇ ਲਵਲੀ ਨੂੰ।
ਕੋਈ ਗੱਲ ਨਹੀਂ, ਨਹੀਂ ਦੱਸਦੇ।
ਹੋਏ ਨਹੀਂ ਆ ਬਾਥਰੂਮ ਸਾਫ਼ ਅਜੇ?
ਮੰਮੀ, ਬਸ ਥੋੜੇ ਰਹਿ ਗਏ ਆ, ਕਰਕੇ ਤੇ ਮੈਂ ਆਉਣੀ ਆ।
ਚੱਲ ਰਹਿਣ ਦੇ, ਗਾਂਹ ਮੁੜ ਕੇ ਕਰ ਲਈ, ਜਾਂ ਰੋਟੀ ਲਾ ਚੱਲ ਕੇ।
ਆ ਗਈ ਮੈਂ, ਚਲੋ ਤੁਸੀਂ।
ਚੱਲ ਆ ਫਿਰ।
ਆ ਗਈ। ਮੰਮੀ ਤੇ ਕਹਿਣ ਡੇ ਆ ਨਾ ਕਿ ਲਵਲੀ ਨੂੰ ਨਾ ਦੱਸੀ। ਕੋਈ ਗੱਲ ਨਹੀਂ, ਦੱਸੇ ਤੋਂ ਬਗੈਰ ਤੇ ਮੈਂ ਵੀ ਨਹੀਂ ਰਹਿੰਦੀ। ਦੱਸ ਕੇ ਤੇ ਮੈਂ ਉਹਨੂੰ ਰਹੂੰਗੀ ਤੇ ਘਰ 'ਚ ਪਵਾੜਾ ਕਿੱਦਾਂ ਪਊਗਾ? ਇਹਨਾਂ ਨੇ ਨਾ ਆਤੀ ਬੜੀ ਚੁੱਕੀ ਆ।
ਆ ਗਏ ਆ, ਇਹਨਾਂ ਨਾਲ ਗੱਲ ਕਰਦੀ ਆ। ਬੋਲਦੇ ਨਹੀਂ?
ਹਾਂਜੀ।
ਮੇਰੀ ਗੱਲ ਸੁਣਿਓ।
ਦੱਸੋ।
ਕਰ ਆਏ ਕੰਮ ਜਿਹੜੇ ਕੰਮ ਗਏ ਸੀ?
ਹੋ ਗਿਆ ਉਹ ਤੇ ਕੰਮ।
ਬਹਿ ਜਾਓ।
ਕੰਮ ਹੀ ਕੋਈ?
ਗੱਲ ਕਰਨੀ ਸੀ ਤੁਹਾਡੇ ਨਾਲ ਇੱਕ ਮੈਂ।
ਹਾਂਜੀ।
ਗੱਲ ਇਦਾਂ ਵਾ ਕਿ ਰੁਪਿੰਦਰ ਗਈ ਨਾ ਪਿੰਡ, ਤੇ ਉਹਨੇ ਜਾ ਕੇ ਆਪਣੀ ਮਾਂ ਨੂੰ ਪਤਾ ਨਹੀਂ ਕੀ ਕੀ ਗੱਲਾਂ ਦੱਸੀਆਂ ਇੱਥੇ ਦੀਆਂ, ਤੇ ਉਹ ਬੜਾ ਭੁੜਕਣ ਡਈ ਸੀ ਉਹਦੀ ਮੰਮੀ।
ਕੀ ਕਹਿੰਦੀ ਉਹਦੀ ਮੰਮੀ?
ਕਹਿਣਾ ਉਹਨੇ ਕੀ ਆ, ਦਲਜਿੰਦਰ ਨੂੰ ਕਿਤੇ ਵੱਧ ਘੱਟ ਬੋਲਿਆ ਵਾ, ਤੇ ਉਹ ਕਹਿਣ ਡਈ ਸੀ ਕਿ ਦਲਜਿੰਦਰ ਇੱਥੇ ਆਵੇ ਤੇ ਇੱਥੇ ਹੀ ਗੱਲ ਕਰਨੀ ਆ ਕੇ। ਦੀਦੀ ਚੱਲ ਗਏ ਆ ਉੱਥੇ।
ਮੇਰੀ ਗੱਲ ਸੁਣ, ਉਹਦੀ ਮਾਂ ਦਾ ਦਿਮਾਗ ਕੰਮ ਨਹੀਂ ਕਰਦਾ ਕਿ ਮੇਰੀ ਕੁੜੀ ਕਿੱਦਾਂ ਦੀ ਆ? ਦਿਮਾਗ ਉਹਦਾ ਆਪਣਾ ਖਰਾਬ ਆ, ਲੜ ਕੇ ਉਹ ਗਈ ਆ। ਜੇ 10 ਮਿੰਟ ਉਡੀਕ ਲੈਂਦੀ, ਫਿਰ ਉਹਨੂੰ ਕਿਉਂ ਚੱਲਿਆ ਸੀ? ਸਵੇਰੇ 5 ਵਜੇ ਦਾ ਉਹਨੇ ਰੌਲਾ ਪਾਇਆ ਸੀ ਕਿ ਮੈਨੂੰ ਹੁਣੇ ਲੈ ਜਾਓ ਉੱਥੇ। ਨਾਲੇ ਮਾਂ ਉਹਦੀ ਫੋਨ ਤੇ ਰੌਲਾ ਪਾਉਣ ਡਈ ਆ, ਤੁਸੀਂ ਕਿਸੇ ਨੇ ਫੋਨ ਨਹੀਂ ਕੀਤਾ ਉਹਨੂੰ?
ਸਾਨੂੰ ਗੁੱਸਾ ਹੀ ਬੜਾ ਸੀ, ਅਸੀਂ ਤੇ ਤਾਂ ਨਹੀਂ ਫੋਨ ਕੀਤਾ ਉਹਨੂੰ। ਨਾਲੇ ਨਾ ਫਰਜ਼ ਹੀ ਲਵਲੀ ਦਾ ਫੋਨ ਕਰਨ ਦਾ, ਲਵਲੀ ਫੋਨ ਕਰਦਾ ਜਿਹਦੇ ਨਾਲ ਵਿਆਹੀ ਸੀ।
ਉਹ ਇਹ ਵੀ ਬੜਾ ਗਰਮ ਹੋਇਆ ਫਿਰਨ ਡਿਆ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਕਿ ਹੁਣ ਵਿਆਹੀ ਗਈ ਆ ਤੇ ਉਹਦੇ ਨਾਲ ਰਹਿਣਾ ਪੈਣਾ ਵਾ, ਹੋਰ ਕਿੱਥੇ ਜਾਣਾ ਵਾ?
ਤੇ ਮੇਰਾ ਕਿਹੜਾ ਟਾਈਮ ਲੱਗਣ ਡਿਆ ਵਾ? ਕਦੀ ਮੁੰਡਾ ਸਾਂਭ, ਕਦੀ ਘਰ ਦਾ ਕੰਮ ਕਰ, ਹਜੇ ਬਾਥਰੂਮ ਸਾਫ਼ ਕਰਨ ਵਾਲੇ ਪਏ ਆ, ਰੋਟੀ ਲਾਹੁਣ ਵਾਲੀ ਪਈ ਆ, ਕਿੱਧਰ ਕਿੱਧਰ ਹੋ ਜਾਂ ਮੈਂ?
ਹੁਣ ਦੀਦੀ ਉੱਥੇ ਚੱਲ ਤੇ ਗਏ ਆ, ਪਤਾ ਨਹੀਂ ਕੀ ਕੀ ਗੱਲਾਂ ਹੋਣੀਆਂ ਵਾ।
ਕਿਤੇ ਨਹੀਂ ਕੁਝ ਵੀ ਕਹਿੰਦੀ ਉਹਦੀ ਮਾਂ ਦੀਦੀ ਨੂੰ। ਨਾਲੇ ਨਾ ਦੀਦੀ ਕਹਿਣ ਡੇ ਸੀ ਕਿ ਮੈਂ ਉਹਨੂੰ ਨਾਲ ਹੀ ਲੈ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਆ ਹੀ ਜਾਣਾ ਵਾ, ਕਿੱਡੀ ਕੀ ਗੱਲ ਵਾ।
ਮੇਰੀ ਗੱਲ ਸੁਣੋ, ਤੁਸੀਂ ਲਵਲੀ ਨਾਲ ਨਾ ਗੱਲ ਕਰਿਓ, ਮੈਨੂੰ ਤੇ ਅੱਗੇ ਬੜੀ ਟੈਨਸ਼ਨ ਰਹਿੰਦੀ ਉਹਦੀ, ਕਿਤੇ ਹੋਰ ਕੁਝ ਨਾ ਕਰ ਬੈਠੇ।
ਉਹ ਮੈਂ ਉਹਦੇ ਨਾਲ ਕੀ ਗੱਲ ਕਰਨੀ ਆ, ਇਹ ਤੇ ਲਵਲੀ ਨੂੰ ਆਪ ਚਾਹੀਦਾ ਸੀ ਵੀ ਚੱਲ ਕੋਈ ਗੱਲ ਨਹੀਂ, ਜੇ ਨਹੀਂ ਨਾਲ ਗਿਆ ਤੇ ਲੈਣ ਤੇ ਚੱਲ ਜਾਂਦਾ। ਕਿੰਨੇ ਦਿਨ ਹੋ ਗਏ ਗਈ ਨੂੰ।
ਹੁਣ ਉਹਨੂੰ ਵੀ ਗੁੱਸਾ ਵਾ, ਉਹ ਵੀ ਕੀ ਕਰੇ ਹੁਣ?
ਉਹ ਸੰਦੀਪ, ਇਦਾਂ ਗੁੱਸਾ ਕੀਤਾ ਨਾ ਘਰ ਨਹੀਂ ਚੱਲਦੇ ਹੁੰਦੇ, ਇੱਕ ਜਣੇ ਨੂੰ ਝੁਕਣਾ ਹੀ ਪੈਣਾ ਵਾ।
ਝੁਕਣਾ ਤੇ ਪੈਣਾ, ਕਿੰਨੀ ਕੁ ਵਾਰ ਬੰਦਾ ਝੁਕੇ? ਇੱਕ ਵਾਰੀ ਗਲਤੀ ਕਰਦੀ ਆ, ਉਹਨੇ ਤੇ ਹਜ਼ਾਰਾਂ ਵਾਰੀ ਗਲਤੀ ਕਰ ਦਿੱਤੀ ਹੋਣੀ ਹੈ ਜਦੋਂ ਦੀ ਆਈ ਆ।
ਹੁਣ ਜੇ ਗਲਤੀ ਕਰਦੇ ਤੇ ਕਰੀਏ ਕੀ, ਉਹਦਾ ਤਾਂ ਦਿਮਾਗ ਖਰਾਬ ਆ।
ਤੁਸੀਂ ਨਾ ਕਿਸੇ ਨਾਲ ਵੀ ਗੱਲ ਕਰਿਓ ਹਜੇ, ਠੀਕ ਆ ਨਾ?
ਚੱਲ ਕੋਈ ਗੱਲ ਨਹੀਂ, ਦੀਦੀ ਨੇ ਆਉਣਾ, ਪਤਾ ਲੱਗ ਹੀ ਜਾਣਾ ਵਾ ਵੀ ਕੀ ਗੱਲ ਹੋਈ ਆ, ਆਉਂਦੀ ਨਾਲ ਕਿ ਨਹੀਂ।
ਜਦੋਂ ਇੱਥੇ- ਜਦੋਂ ਆਪੇ ਆ ਜੂਗੇ ਨਾ ਤੇ ਆਪੇ ਪਤਾ ਲੱਗ ਜਾਣਾ ਉਹਨੂੰ। ਰਹਿਣ ਦੋ ਤੁਸੀਂ ਜੋ ਵੀ ਹੈਗਾ, ਮੈਂ ਰੋਟੀ ਲੈ ਕੇ ਆਵਾਂ।
ਜਾ ਲੈ ਆਓ ਫਿਰ। ਕਹਿੰਦੀ ਲਵਲੀ ਨੂੰ ਨਾ ਪਤਾ ਲੱਗੇ, ਤੇ ਲਵਲੀ ਨੂੰ ਪਤਾ ਲੱਗ ਹੀ ਜਾਣਾ ਵਾ ਵੀ ਕੌਣ ਲੈਣ ਗਿਆ ਵਾ, ਕਿਹਦੇ ਨਾਲ ਆਈ ਆ।
ਚੱਲ ਹੁਣ ਬਣੀ ਗੱਲ। ਇਹਨਾਂ ਅਗਾੜੀ ਵੀ ਸੱਚੀ ਤੇ ਮੰਮੀ ਅਗਾੜੀ ਵੀ ਸੱਚੀ। ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ ਕਿ ਲਵਲੀ ਨੂੰ ਕਿਹਨੇ ਦੱਸਿਆ ਵਾ। ਕੋਈ ਗੱਲ ਨਹੀਂ, ਉਹਨੇ ਰੋਟੀ ਖਾਣ ਆਉਣਾ ਨਾ, ਸਾਰੀ ਗੱਲ ਉਦੋਂ ਹੀ ਦੱਸੂਗੀ ਉਹਨੂੰ।
ਉਹ ਆਉਂਦੇ ਸ਼ਾਹ, ਇਹਨੂੰ ਸਮਝਾਉਂਦਾ ਹੁਣ ਮੈਂ।
ਇਹ ਇਕੱਲਾ ਹੀ ਖਲੋਤਾ ਵਾ ਅੱਜ, ਇਹਨੂੰ ਕੀ ਕੰਮ ਪੈ ਗਿਆ ਮੇਰੇ ਨਾਲ? ਚੱਲ ਕਰ ਲੈਨੇ ਆ ਪਤਾ।
ਹੋਰ ਕਿੱਦਾਂ ਸ਼ਾਹ, ਕੀ ਹਾਲ ਆ?
ਠੀਕ ਆ ਦਲਜੀਤ, ਹੋਰ ਸੁਣਾ?
ਵਧੀਆ।
ਦਲਜੀਤ ਸਿੰਘ ਫੋਨ ਕਰਨ ਡਿਆ ਸੀ, ਕੰਮ ਸੀ ਕੋਈ? ਮੈਂ ਤੇ ਭਰਾਵਾ ਰੋਟੀ ਖਾਣ ਡਿਆ ਸੀ, ਤੇ ਮੈਂ ਕਿਹਾ ਪਹਿਲਾਂ ਭਰਾ ਦੀ ਗੱਲ ਸੁਣ ਕੇ ਆਵਾਂ, ਪਤਾ ਨਹੀਂ ਕੀ ਕੰਮ ਪੈ ਗਿਆ ਵਾ।
ਸ਼ਾਹ, ਗੱਲ ਇਹ ਆ, ਜੇ ਗੱਲ ਵਾਜੇ ਨਾ ਤੇ ਨੁਕਸਾਨ ਤੇਰਾ ਵੀ ਬੜਾ ਵਾ ਤੇ ਨੁਕਸਾਨ ਸਾਡਾ ਵੀ ਬੜਾ ਹੋਣਾ ਵਾ।
ਕੀ ਨੁਕਸਾਨ ਹੋਣਾ ਵਾ ਹੁਣ ਭਰਾ? ਜਿੱਦਾਂ ਦਾ ਮੈਂ ਤੁਹਾਡੇ ਘਰ ਗਿਆ ਵਾਂ, ਉਹ ਤੋਂ ਬਾਅਦ ਤੇ ਤੁਹਾਡੇ ਮੈਂ ਮੱਥੇ ਲੱਗਾ ਹੀ ਨਹੀਂਗਾ, ਤੇ ਤੁਸੀਂ ਹੁਣ ਫੇਰ ਮੇਰੇ ਗਲ ਪਈ ਜਾਣ ਡੇ ਹੋ।
ਸ਼ਾਹ, ਗੱਲ ਆ ਲਵਲੀ ਦੀ। ਲਵਲੀ ਨੂੰ ਲੋਕੀ ਕਰਦੇ ਆ ਟਿੱਚਰਾਂ। ਜਦੋਂ ਦੀ ਗੱਡੀ ਵਾਲੀ ਗੱਲ ਹੋਈ ਹੈ ਨਾ, ਜਦੋਂ ਦੀ ਘਰ ਦੀ ਲੈ ਕੇ ਆਈ ਰੇੜਾ ਬਾਹਰ, ਤੂੰ ਇੰਨੀ ਗੱਲ ਕਹੀ ਨਾ ਵੀ ਲੈ ਤੇਰੇ ਦਾਜ 'ਚ ਗੱਡੀ ਆ ਗਈ ਆ, ਉਹੋ ਹੀ ਗੱਲਾਂ ਨਾ ਲੋਕੀ ਕਰਨ ਨੂੰ ਬਾਰ-ਬਾਰ ਤੇ ਟਿੱਚਰਾਂ ਕਰਾਉਣ ਡਿਆ ਤੂੰ। ਜੇ ਤੂੰ ਹਟਣਾ ਵਾ ਤਾਂ ਵੀ ਦੱਸ ਦੇ, ਨਹੀਂ ਹਟਣਾ ਮੈਨੂੰ ਤਾਂ ਵੀ ਦੱਸ ਦੇ।
ਮੇਰੀ ਗੱਲ ਸੁਣੋ ਯਾਰ, ਤੁਹਾਨੂੰ ਬਾਹਰੋਂ ਕੋਈ ਵੀ ਗੱਲ ਕਹੂਗਾ ਤੇ ਤੁਸੀਂ ਮੇਰਾ ਹੀ ਨਾਂ ਲਾਉਣਾ ਯਾਰ।
ਉਹ ਮੇਰੀ ਗੱਲ ਸੁਣ, ਇਹ ਗੱਲ ਹੋਈ ਤੇਰੇ ਸਾਹਮਣੇ ਆ, ਹੋਰ ਤੇ ਕਿਤੇ ਗੱਲ ਹੋਈ ਨਹੀਂ ਆ।
ਦਲਜੀਤ, ਇਹ ਥੋੜਾ ਵੀ ਇਕੱਲੇ ਨੇ ਮੈਂ ਹੀ ਵੇਖਿਆ ਵਾ, ਹੋਰ ਵੀ ਉੱਥੇ ਸਾਰਾ ਮਹੱਲਾ ਖਲੋਤਾ ਸੀ, ਉਹਨਾਂ ਵੇਖ ਕੇ ਕਿਸੇ ਨੇ ਹੋਰ ਨੇ ਗੱਲ ਕੀਤੀ ਆਊ। ਤੁਸੀਂ ਬਸ ਮੇਰਾ ਹੀ ਨਾਂ ਯਾਰ ਗਾੜੀ ਰੱਖਿਆ ਵਾ ਵੀ ਬਸ ਜੋ ਹੋਇਆ ਤੇਰੇ ਕਰਕੇ ਹੀ ਹੋਇਆ।
ਗੱਲ ਹੋਈ ਸੀ ਗੱਡੀ ਦੀ, ਲੋਕੀ ਟਿੱਚਰਾਂ ਕਰਨ ਡੇ ਗੱਡੀ ਦੀਆਂ, ਤੇ ਗੱਡੀ ਵਾਲੀ ਗੱਲ ਸ਼ਾਹ ਤੂੰ ਕਹੀ ਸੀ। ਤੇ ਮੇਰੀ ਸੁਣ ਲੈ ਗੱਲ ਇੱਕ, ਲਵਲੀ ਨਾ ਉਦੋਂ ਦੀ ਟੈਨਸ਼ਨ ਲੈਣ ਡਿਆ ਈ ਓ, ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਸਿੱਧੋ ਸਿੱਧੀ ਤੇਰਾ ਨਾਂ ਲੱਗਣਾ ਈ ਓ। ਆਪਣਾ ਪੜਿਆ ਵਿਚਾਰ ਲਾ, ਹੁਣ ਤੂੰ ਕੀ ਕਰਨਾ ਵਾ?
ਦਲਜੀਤ, ਕੋਈ ਵੀ ਗੱਲ ਹੋਏ ਤੇ ਮੇਰਾ ਨਾਂ ਨਾ ਲਾਇਆ ਕਰੋ ਯਾਰ। ਹੁਣ ਹਿਸਾਬ ਲਾਓ ਤੁਸੀਂ ਵੀ ਬੰਬੀ ਤੇ ਕਿਹੜਾ ਮੈਂ ਹੀ ਇਕੱਲਾ ਸੀ, ਕਿੰਨੇ ਜਾਣੇ ਤੁਰੇ ਫਿਰਦੇ ਆ, ਹੋਰ ਵੀ ਤੇ ਕੋਈ ਮਹੱਲੇ 'ਚ ਦੱਸ ਹੀ ਸਕਦਾ ਵਾ। ਤੇ ਤੁਸੀਂ ਉਦਾਂ ਹੀ ਮੇਰਾ ਨਾਂ ਗਾੜੀ ਰੱਖ ਲਿਆ ਵਾ ਵੀ ਬਸ ਜੋ ਵੀ ਕੰਮ ਹੋਇਆ ਸ਼ਾਹ ਨੇ ਕੀਤਾ, ਜੋ ਵੀ ਹੋਇਆ ਸ਼ਾਹ ਨੇ ਕੀਤਾ।
ਸ਼ਾਹ, ਜੇ ਕੋਈ ਗੱਲ ਕਰੇ ਨਾ ਤੇ ਫੇਰ ਹੀ ਬਾਹਰ ਨਿਕਲਦੀ ਆ। ਹੁਣ ਮੇਰੀ ਗੱਲ ਸੁਣ, ਘਰ ਸਾਡਾ ਸਭ ਤੋਂ ਇੱਧਰ ਵਾ ਤੇ ਪਰਲੇ ਪੱਤੀ ਤੇਰਾ ਘਰ ਵਾ, ਉਧਰ ਕਿੱਦਾਂ ਪਤਾ ਲੱਗ ਗਿਆ ਵੀ ਲਵਲੀ ਘਰ ਦੀ ਬਾਹਰ ਨਿਕਲੀ ਆ? ਨਾਲੇ ਜਦੋਂ ਹਵੇਲੀ ਲੜਦੇ ਪਏ ਸੀ, ਤੂੰ ਵੇਖਿਆ ਸੀ ਨਾ, ਤੁਹਾਡਾ ਘਰ ਹੀ ਇੱਧਰ ਮੂੰਹ ਕਰਕੇ, ਉਹ ਗੱਲ ਕਿੱਦਾਂ ਪਤਾ ਲੱਗੀ ਲੋਕਾਂ ਨੂੰ?
ਯਾਰ ਮੇਰੀ ਗੱਲ ਸੁਣ, ਹੁਣ ਜਦੋਂ ਰੌਲਾ ਪਾਉਣ ਡੇ ਆ ਤੇ ਕੱਲਾ ਮੈਨੂੰ ਹੀ ਸੁਣਿਆ ਵਾ?
ਤੇ ਯਾਰ ਘਰ ਹੀ ਤੁਹਾਡਾ ਇੱਧਰ ਵਾ, ਜਾਂ ਤੁਹਾਡਾ ਵਾ ਜਾਂ ਸਾਡਾ ਵਾ, ਹੋਰ ਤੇ ਕੋਈ ਘਰ ਹੈ ਨਹੀਂ ਇੱਧਰ।
ਉਹ ਭਰਾ, ਤੁਹਾਡੇ ਤੇ ਉਧਰ ਮੋੜ ਤੇ ਇੱਥੇ ਗੱਲਾਂ ਹੋਣ ਡੀਆਂ ਸੀ ਲਵਲੀ ਦੀਆਂ, ਰੇਹੜੀ ਦੀਆਂ, ਤੇ ਉਹ ਤੇ ਸਾਰੀ ਦੁਨੀਆ ਨੂੰ ਪਤਾ ਵਾ, ਤੁਸੀਂ ਮਹੱਲੇ ਦੀ ਗੱਲ ਕਰੀ ਜਾਣ
ਗੱਲਾਂ ਹੋਣ ਨਹੀਂ ਸ਼ਾਹ, ਗੱਲਾਂ ਹੋਣ ਨਹੀਂ ਡਈਆਂ, ਮੈਂ ਤੈਨੂੰ ਦੱਸਦਾ, ਗੱਲਾਂ ਤੂੰ ਕਰਵਾਈਆਂ ਵਾ। ਜੇ ਤੇ ਹਟਣਾ ਵਾ ਦੱਸ ਦੇ, ਨਹੀਂ ਹਟਣਾ ਮੈਨੂੰ ਤਾਂ ਵੀ ਦੱਸ ਦੇ।
ਤੁਸੀਂ ਭਰਾ ਉਦਾਂ ਮੇਰਾ ਨਾਂ ਲਾਉਣਾ ਵਾ, ਲਾਈ ਜਾਓ।
ਨਾਂ ਲਾਉਣ ਦੀ ਗੱਲ ਨਹੀਂ ਆ।
ਮੈਂ ਤੇ ਜਿੱਦਾਂ ਦਾ ਭਰਾ ਤੁਹਾਡੇ ਘਰ ਆਇਆ, ਉਸ ਤੋਂ ਬਾਅਦ ਤੇ ਮੈਂ ਹੁਣ ਸਹੁੰ ਖਾ ਲਈ ਵੀ ਉਧਰ ਜਾਣਾ ਹੀ ਨਹੀਂ। ਤੁਸੀਂ ਤੇ ਘਰ ਆਏ ਨੂੰ ਨਹੀਂ ਬਖਸ਼ਦੇ ਤੇ ਤੁਸੀਂ ਬਾਹਰ ਕੀ ਮੈਨੂੰ ਬਖਸ਼ਣਾ ਯਾਰ?
ਨਾਂ ਲਾਉਣ ਦੀ ਗੱਲ ਨਹੀਂ ਹੈਗੀ, ਮੇਰੀ ਸੁਣ ਲੈ ਗੱਲ, ਇਹ ਸਭ ਕੁਝ ਤੂੰ ਕਰਵਾਉਣ ਡਿਆ ਈ ਓ। ਮੈਂ ਕਦੀ ਤੈਨੂੰ ਕੁਝ ਕਿਹਾ ਨਹੀਂ ਆ। ਲਵਲੀ ਤੇਰੇ ਨਾਲ 100 ਵਾਰੀ ਗਰਮ ਹੋ ਜੇ, ਮੈਂ ਉਹਨੂੰ ਘਰ ਲੈ ਜਾਂਦਾ ਰਿਹਾ ਵਾਂ। ਜੇ ਅੱਜ ਤੋਂ ਬਾਅਦ ਮੈਂ ਕੋਈ ਗੱਲ ਸੁਣ ਲਈ ਤੇ ਫੇਰ ਵੇਖ ਲਈਂ ਆਪਣਾ ਹਿਸਾਬ ਕਿਤਾਬ ਕੀ ਲਾ ਲਈਂ ਤੂੰ ਆਪਣਾ।
ਚਲੋ ਠੀਕ ਆ ਭਰਾ, ਹੁਣ ਤੇ ਤੁਸੀਂ ਮੇਰਾ ਨਾਂ ਲਾਈ ਜਾਂਦੇ ਜੇ ਨਾ, ਲੱਗ ਹੀ ਜਾਣਾ ਲੋਕਾਂ ਕੋ ਪਤਾ, ਗਾਂਹ ਗੱਲਾਂ ਹੋਣੀਆਂ ਹੀ ਆ, ਕਿਹੜੀਆਂ ਰਹਿ ਜਾਣੀਆਂ।
ਯਾਰ ਕਿਹੜੀ ਗੱਲੋਂ ਗੱਲਾਂ ਹੋਣੀਆਂ ਵਾ?
ਦਲਜੀਤ ਸਿਆਂ, ਮੇਰੇ ਨਾਲ ਤੂੰ ਗਰਮ ਤੇ ਹੋਈ ਜਾਣ ਡਿਆ ਵਾਂ। ਚੱਲ ਮੰਨ ਲਾ ਦੋਵੇਂ ਗੱਲਾਂ ਮੈਂ ਦੱਸੀਆਂ, ਰੇਹੜੀ ਵਾਲੀ ਵੀ ਮੈਂ ਦੱਸੀ, ਉਹ ਘਰ ਵਾਲੀ ਵੀ ਮੈਂ ਦੱਸੀ, ਹਵੇਲੀ ਜਿਹੜੀ ਹੋਈ ਤੁਹਾਡੀ ਗੱਲ। ਪਰਸੋਂ ਬੈਗ ਪਾ ਕੇ ਤੇ ਐਨਕਾਂ ਲਾ ਕੇ ਤੇ ਅੱਡੇ ਤੇ ਤੁਰੀ ਫਿਰਦੀ ਸੀ ਉਹ ਕੁੜੀ, ਤੇ ਉਹਨੂੰ ਕਿਸੇ ਨੇ ਨਹੀਂ ਪਰਸੋਂ ਵੇਖਿਆ?
ਉਹ ਵੀ ਹੁਣ ਮੇਰਾ ਨਾਂ ਲਾ ਦਿਓ ਵੀ ਤੂੰ ਹੀ ਵੇਖ ਕੇ ਵਾਈ ਡਾਈ ਆ। ਸਿਆਣਾ ਤਾਂ ਤੂੰ ਬੜਾ ਬਣਿਆ ਫਿਰਦਾ ਵਾਂ। ਪਰਸੋਂ ਕੱਲੀ ਐਨਕਾਂ ਲਾ ਕੇ ਤੁਰੀ ਜਾਣ ਡਈ ਸੀ। ਪੱਤੀ 'ਚ ਕਿਹੜੀ ਜਨਾਨੀ ਆ ਜਿਹੜੀ ਐਨਕਾਂ ਲਾ ਕੇ ਤੁਰੀ ਫਿਰਦੀ ਆ?
ਉਹ ਮੇਰੀ ਗੱਲ ਸੁਣ ਹਿੰਦਿਆ, ਉਹਨੂੰ ਕੰਮ ਪੈ ਗਿਆ ਸੀ ਪੇਕੇ, ਨਾ ਲਵਲੀ ਘਰ ਹੈਗਾ ਤੇ ਨਾ ਮੈਂ, ਉਹਨੂੰ ਜਾਣਾ ਪੈ ਗਿਆ ਐਮਰਜੈਂਸੀ 'ਚ।
ਅੱਛਾ, ਤੇ ਉਹ ਐਨਕਾਂ ਲਾ ਕੇ ਉਹਨੇ ਜਾਣਾ ਸੀ ਹੈਂ?
ਉਹ ਯਾਰ, ਪੜ੍ਹੇ ਲਿਖੇ ਲੋਕ ਇਦਾਂ ਲਾਉਂਦੇ, ਠੀਕ ਹੈ ਨਾ?
ਪੜ੍ਹੀ ਲਿਖੀ ਕਿੰਨੀ ਕਾ ਮੈਨੂੰ ਪਤਾ ਵਾ ਦਲਜੀਤ। ਢੱਕਣ ਢੱਕਿਆ ਤੇ ਢੱਕੇ ਰਹਿਣ ਦੇ ਵੀਰ, ਐਵੇਂ ਨਾ ਇਦਾਂ ਦੀਆਂ ਗੱਲਾਂ ਝੂਠੇ ਸੱਚੇ ਨਾ ਲਾਇਆ ਕਰੋ। ਮੈਂ ਤੇ ਕੋਈ ਗੱਲ ਅੱਗੇ ਨਹੀਂ ਕਰਕੇ ਖੁਸ਼। ਇਹ ਜਿੰਨੀਆਂ ਵੀ ਨਵੀਆਂ ਤਾਜ਼ੀਆਂ ਵਾ ਨਾ, ਤੁਹਾਡੇ ਘਰੋਂ ਹੀ ਨਿਕਲਦੀਆਂ ਵਾ, ਹੋਰ ਨਹੀਂ ਕਿਸੇ ਦੇ ਘਰੋਂ ਨਿਕਲਦੀਆਂ।
ਸਾਡੇ ਘਰ ਜੋ ਵੀ ਹੁੰਦਾ ਹੋਏ ਨਾ, ਤੂੰ ਇਹ ਗੱਲ 'ਚ ਨਹੀਂ ਹੋਣਾ, ਠੀਕ ਹੈ ਨਾ? ਸਾਡੇ ਘਰ ਦੀ ਗੱਲ ਹੈ ਨਾ, ਆਪਾਂ ਭੁਗਤ ਲਾਂਗੇ, ਤੂੰ ਸਾਡੇ ਘਰ ਦੀ ਗੱਲ 'ਚ ਨਹੀਂ ਹੋਣਾ, ਠੀਕ ਹੈ ਨਾ?
ਆ ਮੈਨੂੰ ਪਤਾ ਅੱਗੇ ਜਿੰਨੀਆਂ ਕੁ ਤੁਸੀਂ ਭੁਗਤੀਆਂ ਵਾ।
ਜੇ ਕੋਈ ਵੀ ਗੱਲ ਹੋ ਗਈ ਨਾ ਲਵਲੀ ਨੂੰ, ਤੇ ਮੈਂ ਤੇਰਾ ਨਾਂ ਲਾਉਣਾ ਹੀ ਓ, ਅੱਗੇ ਸੋਚ ਲਈ।
ਦਲਜੀਤ ਸਿਆਂ, ਮੈਂ ਤੇ ਅੱਗੇ ਕਹਿਣਾ ਤੁਹਾਡੇ ਦੋਵਾਂ 'ਚੋਂ ਇੱਕ ਜਣਾ ਦਵਾਈ ਖਾ ਲੇ। ਮੈਨੂੰ ਕਿਹੜੇ ਅੱਗੇ ਚੰਗੇ ਲੱਗਦੇ ਹੋ ਤੁਸੀਂ ਦੋਵੇਂ ਜਣੇ ਫਿਰਦੇ। ਰੋਟੀ ਬੁਰਕੀ ਖਾਣ ਡਿਆ ਸੀ ਤੇ ਮੈਂ ਕਿਹਾ ਪਤਾ ਨਹੀਂ ਕੀ ਕੰਮ ਆ ਇਹਨੂੰ, ਤੇ ਮੈਂ ਰੋਟੀ ਛੱਡ ਕੇ ਦੌੜ ਆਇਆ ਈ ਓ। ਦੱਸ ਕਿਹੜਾ ਕੰਮ ਦੱਸਣ ਡਿਆ ਈ। ਮੈਂ ਰਹਿਣਾ ਵਾ, ਮੈਂ ਗੱਲ ਕਰਨ ਨੂੰ ਤਾਂ ਰਹਿਣਾ ਹੀ ਨਹੀਂਗਾ। ਤੁਹਾਡਾ ਕਪੱਤ ਹੁੰਦਾ ਰਹੂ ਤੇ ਚੰਗੀ ਗੱਲ ਆ।